ਸਤਿ ਸ਼੍ਰੀ ਅਕਾਲ ਜੀ, D five channel Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਔਰਤਾਂ ਦੀ ਸੁਰੱਖਿਆ ਨੂੰ ਲੈ ਕੇ ਲਗਾਤਾਰ ਇੱਕ ਦੂਜੇ ਤੇ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ। ਜਿਸ ਤਰ੍ਹਾਂ ਦੀ ਘਟਨਾ ਮਮਤਾ ਦੀ ਸਟੇਟ ਦੇ ਵਿੱਚ ਵਾਪਰੀ, ਤਾਂ ਉਸ ਤੋਂ ਬਾਅਦ ਲਗਾਤਾਰ ਸਰਕਾਰਾਂ ਇਸ ਚੀਜ਼ ਨੂੰ ਧਿਆਨ ਵਿੱਚ ਰੱਖ ਕੇ ਕੰਮ ਕਰ ਰਹੀਆਂ ਨੇ। ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਵੀ ਔਰਤਾਂ ਦੀ ਸੁਰੱਖਿਆ ਲਈ ਇੱਕ ਅਹਿਮ ਕਦਮ ਚੁੱਕਿਆ ਜਾ ਰਿਹਾ ਹੈ। ਇਹ ਅਹਿਮ ਕਦਮ ਕੀ ਹੈ? ਤੁਹਾਨੂੰ ਦੱਸ ਦਈਏ ਕਿ ਜਿੰਨੀਆਂ ਵੀ ਪਬਲਿਕ ਟਰਾਂਸਪੋਰਟ ਨੇ, ਚਾਹੇ ਉਹ ਟੈਕਸੀ ਹੋਵੇ, ਚਾਹੇ ਉਹ ਬੱਸ ਹੋਵੇ ਜਾਂ ਫਿਰ ਰੇਲ ਹੋਵੇ, ਉਸ ਦੇ ਵਿੱਚ ਇੱਕ ਪੈਨਿਕ ਬਟਨ ਹੈ ਜਿਹੜਾ ਉਹ ਲਗਾਇਆ ਜਾ ਰਿਹਾ। ਤੇ ਇਹ ਪੈਨਿਕ ਬਟਨ ਕੰਮ ਕਿਵੇਂ ਕਰੇਗਾ? ਦਰਅਸਲ ਪੈਨਿਕ ਬਟਨ ਹੈ ਜਿਹੜਾ, ਉਸ ਲਈ ਇੱਕ ਕੰਟਰੋਲ ਰੂਮ ਬਣਾਇਆ ਜਾਵੇਗਾ। ਇਹ ਕੰਟਰੋਲ ਰੂਮ ਪੂਰੇ ਸੂਬੇ ਦੇ ਵਿੱਚ ਇੱਕ ਬਣੇਗਾ ਤੇ ਜਿਸ ਵੀ ਲੋਕੇਸ਼ਨ ਦੇ ਉੱਪਰ ਉਹ ਪੈਨਿਕ ਬਟਨ ਦੱਬਿਆ ਜਾਵੇਗਾ, ਉਸ ਦੇ ਨੇੜੇ ਜੋ ਵੀ ਥਾਣਾ ਲੱਗੇਗਾ, ਜੋ ਵੀ ਇਹ ਜਗ੍ਹਾ ਹੋਏਗੀ, ਉਸ ਦੇ ਨਜ਼ਦੀਕ ਜਿਹੜਾ Police Station ਹੋਏਗਾ, ਉਸ ਨੂੰ ਤੁਰੰਤ ਇਸ ਸੰਬੰਧਿਤ ਹੈ ਜਿਹੜਾ ਉਹ ਜਾਣਕਾਰੀ ਦਿੱਤੀ ਜਾਵੇਗੀ, ਜਿਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਹੈ ਜਿਹੜੀ ਉਹ ਪੁਲਿਸ ਵੱਲੋਂ ਕੀਤੀ ਜਾਵੇਗੀ। ਸੋ ਤੁਹਾਨੂੰ ਦੱਸ ਦਈਏ ਕਿ ਇਸ ਸੰਬੰਧੀ ਪੰਜਾਬ ਦੇ ਜਿਹੜੇ ਟਰਾਂਸਪੋਰਟ ਸਕੱਤਰ ਨੇ dilraj singh ਸੰਧਾਵਾਲੀਆ, ਉਹਨਾਂ ਨੇ ਇੱਕ ਨੋਟਿਸ ਜਾਰੀ ਕੀਤਾ ਤੇ ਉਹਨਾਂ ਨੇ ਇਸ ਵਿੱਚ ਪੂਰੀ ਜਾਣਕਾਰੀ ਇਹ ਸਾਂਝੀ ਕੀਤੀ ਹੈ ਕਿ ਆਖਿਰਕਾਰ ਇਹ ਕਿਵੇਂ ਕੰਮ ਕਰੇਗੀ, ਕਿਉਂਕਿ ਇਹ ਸਕੀਮ ਹੈ ਜਿਹੜੀ ਇਹ ਸੀ ਡੈਕ ਕੰਪਨੀ, ਜਿਹੜੀ ਕਿ I T company ਹੈ, ਉਸ ਦੇ ਨਾਲ ਭਾਈਵਾਲੀ ਕਰਕੇ ਕੀਤੀ ਜਾ ਰਹੀ ਹੈ। ਹਾਲਾਂਕਿ ਪ੍ਰੋਜੈਕਟ ਸੈਂਟਰ ਗਵਰਨਮੈਂਟ ਦਾ, ਜੋ ਕਿ ਛੇਵੀਂ ਸਟੇਟ ਪੂਰੇ ਸੂਬੇ, ਮਾਫ ਕਰਨਾ, ਦੇਸ਼ ਦੀ ਹੈ, ਜਿਸ ਵਿੱਚ ਇੰਪਲੀਮੈਂਟ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਇਸ ਬਾਬਤ ਹੋਰ ਕਿਸ ਤਰ੍ਹਾਂ ਦੀ ਜਾਣਕਾਰੀ ਦਿਲਰਾਜ ਹੋਣਾ ਕੋਲੇ ਹੈ, ਆਓ ਜਾਣਦੇ ਹਾਂ।
ਸੋ ਸਾਡੇ ਨਾਲ ਇਸ ਸਮੇਂ dilraj singh ਸੰਧਾਵਾਲੀਆ ਨੇ। ਸੰਧਾਵਾਲੀਆ ਸਾਹਿਬ, ਕਿਸ ਤਰ੍ਹਾਂ ਦੀ ਇਹ ਸਕੀਮ ਸ਼ੁਰੂ ਕਰਨ ਜਾ ਰਹੇ ਹੋ ਪੰਜਾਬ ਸਰਕਾਰ ਦੇ ਨਾਲ, ਜਿਹੜੀ ਸੀਡੈਕ ਦੇ ਨਾਲ ਤੁਸੀਂ ਭਾਈਵਾਲੀ ਚ ਕਰ ਰਹੇ ਹੋ, ਇਹਦੇ ਬਾਰੇ ਜਾਣ ਜ਼ਰੂਰ ਜਾਣਕਾਰੀ ਦਿਓ।
ਇਹ ਗਵਰਨਮੈਂਟ ਆਫ ਇੰਡੀਆ the scheme ਹੈ ਜੀ।
ਜੀ।
ਪੰਜ ਸਟੇਟਾਂ 'ਚ ਚੱਲ ਰਹੀ ਹੈ। ਗਵਰਨਮੈਂਟ ਆਫ ਇੰਡੀਆ ਨੇ ਜਦੋਂ ਨਿਰਭਇਆ ਕਾਂਡ ਹੋਇਆ ਸੀ ਨਾ ਜੀ
ਜੀ,
ਉਦੋਂ ਸੋਸ਼ਲ ਸਿਕਿਉਰਿਟੀ ਥੱਲੇ ਇੱਕ ਸਕੀਮ ਚਲਾਈ ਸੀ ਵੀ ਜਿੰਨੀਆਂ ਵੀ ਪਬਲਿਕ ਟਰਾਂਸਪੋਰਟ ਵਹੀਕਲਸ ਨੇ ਉਹਦੇ 'ਚ ਲੋਕੇਸ਼ਨ ਡਿਵਾਈਸ ਲਾਈ ਜਾਵੇ।
ਜੀ।
ਤੇ ਉਹਨਾਂ ਨੇ ਫੰਡ ਕੀਤੀ ਸੀ ਇਹ ਸਕੀਮ ਸਾਰੀ, ਉਹਨਾਂ ਦੀ ਫੰਡਡ।
ਜੀ। ਤੇ ਸੀਡੈਕ ਨਾਲ ਸਰ ਕਿਸ ਤਰ੍ਹਾਂ ਦੀ ਭਾਈਵਾਲੀ ਹੈ ਜੀ ਇਹਨਾਂ ਦੀ?
ਤੇ ਸੀਡੈਕ ਨੇ ਕਮਾਂਡ ਕੰਟਰੋਲ ਸੈਂਟਰ ਬਣਾਉਣਾ ਹੈ, ਜਿੱਥੇ ਹਰ ਬੱਸ ਜਿਹਦੇ ਵਿੱਚ ਜਾਂ ਟੈਕਸੀ ਵਿੱਚ ਲੱਗੀ ਉਹ ਡਿਵਾਈਸ, ਉਹਦੀ ਕਿੱਥੇ ਜਾ ਰਹੀ ਹੈ, ਕਿੱਥੇ ਆ ਰਹੀ ਹੈ, ਕਿੱਥੇ ਕਿਹੜੇ ਰੂਟ ਤੇ ਹੈ। ਪੈਨਿਕ ਬਟਨ ਹੁੰਦਾ ਹੈ, ਜੇ ਕੋਈ ਹਾਦਸਾ ਹੋ ਜਾਂਦਾ ਹੈ ਤੇ ਪੈਨਿਕ ਬਟਨ ਦੱਬਿਆ ਜਾਂਦਾ ਹੈ ਤੇ ਉਹ ਕਮਾਂਡ ਕੰਟਰੋਲ ਸੈਂਟਰ ਦੇ ਥਰੂ ਉਸ ਰਿਸਪੈਕਟਿਵ Police Station ਨੂੰ ਉਹਦਾ ਸਿਗਨਲ ਮਿਲ ਜਾਏਗਾ।
ਜੀ। ਜੀ ਦਿਲਰਾਜ ਜੀ, ਪੰਜਾਬ ਦੇ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਇਹ ਕਮਾਂਡ ਸੈਂਟਰ ਨੇ ਜਿਹੜੇ ਇਹ ਬਣਾਏ ਜਾ ਰਹੇ ਨੇ?
ਇਹ ਇੱਕ ਸੈਂਟਰਲ ਹੀ ਹੋਏਗਾ ਜੀ, ਸੈਂਟਰ
ਸੈਂਟਰਲ ਹੋਏਗਾ, ਤੇ ਉਸ ਤੋਂ ਬਾਅਦ ਉਹ ਜਾਣਕਾਰੀ Police Station ਨੂੰ ਪ੍ਰੋਵਾਈਡ ਕਰਾਈ ਜਾਏਗੀ ਜੀ?
ਉਹ ਉਹ ਆਟੋਮੈਟਿਕ ਹੈ ਜੀ, ਸੌਫਟਵੇਅਰ ਆਟੋਮੈਟਿਕ ਹੀ ਟ੍ਰਾਂਸਫਰ ਹੋਇਆ ਕਰੇਗੀ ਜਾਣਕਾਰੀ।
ਅੱਛਾ।
ਠੀਕ ਹੈ ਜੀ। ਤੇ ਪਰ ਇਹ ਹੁਣ ਜਿਸ ਤਰ੍ਹਾਂ ਲੇਟੈਸਟ ਕੁਝ ਕਾਂਡ ਹੋਏ ਨੇ dilraj ਜੀ, ਉਸ ਤੋਂ ਬਾਅਦ ਇਹ ਪੰਜਾਬ ਸਰਕਾਰ ਵੱਲੋਂ ਫੈਸਲਾ ਲਿਆ ਗਿਆ, ਕਿਉਂਕਿ ਜੇ ਬਾਕੀ ਸਟੇਟਾਂ 'ਚ ਹੈ ਤਾਂ ਪੰਜਾਬ ਦੇ ਵਿੱਚ ਇਸ ਚੀਜ਼ ਨੂੰ ਥੋੜ੍ਹਾ ਸਮਾਂ ਲੱਗ ਗਿਆ ਕਰਨ 'ਚ।
ਨਹੀਂ, Punjab ਵਿੱਚ ਸਮਾਂ ਨਹੀਂ ਲੱਗਾ ਪਹਿਲਾਂ ਅਸੀਂ ਪੀ ਐਸ ਯੂ, ਸੀਡੈਕ ਇੱਕ ਪੀ ਐਸ ਯੂ ਹੈਗੀ ਹੈ।
ਜੀ। ਜੀ ਸਰ।
ਅਸੀਂ ਪਹਿਲਾਂ BSNL ਨੂੰ ਕੀਤਾ ਸੀ ਸਿਲੈਕਟ, BSNL ਨੂੰ ਦਿੱਤਾ ਸੀ ਇਹ ਕੰਮ, ਪਰ ਉਹ ਬੈਕ ਆਊਟ ਕਰਕੇ ਸਾਡੇ ਦੋ ਸਾਲ ਉਹਨਾਂ ਨੇ ਵੇਸਟ ਕਰ ਦਿੱਤੇ ਫਿਰ ਉਹਨਾਂ ਵਿੱਚ ਇਹ ਸੀਡੈਕ ਪੀ ਐਸ ਯੂ ਜਿਹੜੀ ਸੀ ਉਹਨੇ ਵੀ ਅਪਲਾਈ ਕੀਤਾ ਸੀ, ਫਿਰ ਅਸੀਂ ਉਹਨਾਂ ਨੂੰ ਦਿੱਤਾ ਇਹ ਕੰਮ ਤੇ ਉਹ ਹੁਣ ਸਾਡਾ ਪ੍ਰੋਗਰੈਸ ਹੋ ਰਹੀ ਹੈ।
ਜੀ।
ਅਦਰਵਾਈਜ਼ ਕੁੱਲ ਇੰਡੀਆ ਵਿੱਚ ਅਸੀਂ ਛੇਵੀਂ ਸਟੇਟ ਹੈ ਜਿੱਥੇ ਲੱਗੇਗਾ, ਅਸੀਂ ਪਿੱਛੇ ਨਹੀਂ ਰਹਿ ਗਏ।
ਇੱਕ ਕਦੋਂ ਤੱਕ ਸਰ ਇਹ ਸਾਰਾ ਜਿਹੜਾ ਇੰਪਲੀਮੈਂਟ ਪ੍ਰੋਪਰ ਤਰੀਕੇ ਦੇ ਨਾਲ ਕਦੋਂ ਤੱਕ ਹੋ ਜਾਏਗਾ Punjab ਦੇ ਵਿੱਚ?
ਇਹਨੂੰ ਵੀ ਵੇਖੋ ਛੇ ਅੱਠ ਮਹੀਨੇ ਲੱਗਣਗੇ
ਜੀ। Punjab ਸਰਕਾਰ ਪੂਰੀ ਤਰ੍ਹਾਂ ਨਾਲ ਸਹਿਯੋਗ ਦੇ ਰਹੀ ਹੈ ਜੀ ਇਹਦੇ ਵਿੱਚ?
ਹਾਂਜੀ ਹਾਂਜੀ ਜੀ ਹਾਂਜੀ। Punjab ਸਰਕਾਰ ਨੇ ਕੋਈ ਪੈਸੇ ਨਹੀਂ ਦੇਣੇ ਹੈਗੇ ਜੀ ਇਹਦੇ ਵਿੱਚ।
ਜੀ।
ਹਾਂ, ਪੈਸੇ ਸਾਡੇ ਕੋਲ ਆਏ ਹੋਏ ਨੇ ਗਵਰਨਮੈਂਟ ਆਫ ਇੰਡੀਆ ਦੇ, ਉਹਨਾਂ ਦੇ ਥਰੂ ਹੀ ਅਸੀਂ ਕੰਮ ਕਰਨਾ।
ਜੀ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
Thank you.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।